ਹਾਏ ਹਾਏ! ਸੀਐਮ ਭਗਵੰਤ ਮਾਨ, ਹਾਏ ਹਾਏ! Punjab ਪੁਲਿਸ, ਹਾਏ ਹਾਏ! Punjab ਪੁਲਿਸ, ਹਾਏ ਹਾਏ! ਬਲੌਂਗੀ ਪੁਲਿਸ, ਹਾਏ ਹਾਏ! ਬਲੌਂਗੀ ਪੁਲਿਸ, ਹਾਏ ਹਾਏ! ਬਲੌਂਗੀ ਐਸਐਚਓ, ਹਾਏ ਹਾਏ! ਬਲੌਂਗੀ ਪੁਲਿਸ, ਹਾਏ ਹਾਏ! ਬਲੌਂਗੀ ਪੁਲਿਸ, ਹਾਏ ਹਾਏ! ਬਲੌਂਗੀ ਪੁਲਿਸ, ਹਾਏ ਹਾਏ! ਬਹਾਲੇ ਜਿੰਨਾ ਇਹਨਾਂ ਨੇ ਮੈਨੂੰ ਸਾਥ ਦਿੱਤਾ, ਓਨਾ ਹੀ ਮੇਰੀਆਂ ਹੱਡੀਆਂ ਚੋਂ ਕੱਢ ਰਹੇ ਨੇ। ਉਹ ਬਲੌਂਗੀ ਐਸਐਚਓ, ਹਾਏ ਹਾਏ!
ਬਲੌਂਗੀ ਪੁਲਿਸ, ਬਲੌਂਗੀ ਪੁਲਿਸ, ਬਲੌਂਗੀ ਪੁਲਿਸ, ਬਲੌਂਗੀ ਪੁਲਿਸ,
ਹਾਏ ਹਾਏ! ਹਾਏ ਹਾਏ! ਜੇਲ੍ਹ 'ਚ ਬੈਠਾ, Punjab ਸਰਕਾਰ ਨੂੰ ਖਰੀਦਿਆ। ਇਹ ਬਜਿੰਦਰ ਜੇਲ੍ਹ 'ਚ ਬੈਠਾ, Punjab ਸਰਕਾਰ ਨੂੰ ਖਰੀਦਿਆ। ਮੇਰੇ ਬੰਦੇ ਨੂੰ ਨਜਾਇਜ਼, ਹਾਏ ਹਾਏ! ਮੇਰੇ ਬੰਦੇ ਨੂੰ ਨਜਾਇਜ਼ ਫਸਾਇਆ, ਮੇਰੇ ਬੰਦੇ ਨੂੰ ਨਜਾਇਜ਼ ਫਸਾਇਆ। ਪੰਜ ਪੰਜ ਪਰਚੇ ਪਹਿਲਾਂ ਰੇਪ ਦੇ।
ਇੱਕ ਮਿੰਟ, ਹੋਇਆ ਜੀ, ਦੱਸੋ।
ਹਾਏ ਹਾਏ! ਕੁਛ ਨਹੀਂ ਹੋਇਆ। ਪਹਿਲਾਂ ਰੋਡ ਤੇ ਖੜੇ ਬੰਦੇ ਦੇ ਪਿੱਛੇ ਪੁਲਿਸ ਲੱਗ ਜਾਂਦੀ ਹੈ। ਪੁਲਿਸ ਦਾ ਕੀ ਕੰਮ ਹੈ? ਪਹਿਲਾਂ ਥਾਣੇ ਜਾ ਕੇ ਨੋਟ ਕਰਾਉਣਾ, ਫਿਰ ਉਹ ਬੰਦੇ ਦੀ ਵੈਰੀਫਿਕੇਸ਼ਨ ਕਰਨੀ। ਪੁਲਿਸ ਦਾ ਇਹ ਕੰਮ ਹੈ। ਅਸੀਂ ਕਦੀ ਜ਼ਿੰਦਗੀ 'ਚ ਲੁਧਿਆਣੇ ਨਹੀਂ ਗਏ, ਪਰਚਾ ਕਿੱਥੋਂ ਦਰਜ ਹੋ ਗਿਆ? ਅਸੀਂ ਲੁਧਿਆਣੇ ਦੇ ਕਿਸੇ ਨੂੰ ਜਾਣਦੇ ਨਹੀਂ।
ਪਰਚਾ ਕਿਸ ਵੱਲੋਂ ਦਰਜ ਹੋਇਆ?
ਸਾਨੂੰ ਪਤਾ ਹੀ ਨਹੀਂ, ਸਾਨੂੰ ਪਤਾ ਹੀ ਨਹੀਂ। ਮੈਨੂੰ ਪਹਿਲਾਂ ਫੋਨ ਕੀਤਾ, 2 ਮਿੰਟ ਬਾਅਦ, 2 ਮਿੰਟ ਬਾਅਦ ਕਹਿੰਦੇ ਅਸੀਂ ਤਾਂ ਪ੍ਰਵਾਨਗੀ ਪਾਤੀ। ਉਹ ਤੁਸੀਂ ਕਿੱਦਾਂ ਰਵਾਨਗੀ ਪਾਤੀ ਜਦ ਫੈਮਿਲੀ ਮੈਂਬਰ ਨਹੀਂ ਆਇਆ? ਜੇ ਮੇਰੇ ਬੰਦੇ ਨੂੰ ਕੁਝ ਹੋ ਗਿਆ, ਜੇ ਮੈਨੂੰ ਕੁਝ ਹੋ ਗਿਆ, ਬਲੌਂਗੀ ਥਾਣਾ ਜ਼ਿੰਮੇਦਾਰ ਹੋਏਗਾ, ਬਲੌਂਗੀ ਐਸਐਚਓ ਜ਼ਿੰਮੇਦਾਰ ਹੋਏਗਾ।
ਤੁਹਾਨੂੰ ਕਦੇ ਪਤਾ ਸੀਗਾ ਕਿ ਮੁਕੱਦਮਾ ਦਰਜ ਹੈ ਪਹਿਲਾਂ ਜਾਂ ਕਦੇ?
ਸਾਨੂੰ ਕਿਸੇ ਚੀਜ਼ ਦਾ ਨਹੀਂ ਪਤਾ ਸੀ। ਸਾਨੂੰ ਬਲੌਂਗੀ ਐਸਐਚਓ 4 ਦਿਨ ਤੋਂ, 5 ਦਿਨ ਤੋਂ ਲਗਾਤਾਰ ਧਮਕੀਆਂ ਦੇ ਰਿਹਾ ਸੀ ਕਿ ਤੁਸੀਂ ਕਲੋਨੀ ਦੇ ਕੰਮ ਨਾ ਕਰਾ ਰੋਕੀ, ਮੈਂ ਤੈਨੂੰ ਅਰੈਸਟ ਕਰਾ ਦੂੰਗਾ, ਮੈਂ ਤੇਰੇ ਤੇ ਪੋਕਸੋ ਐਕਟ ਲਾ ਦੂੰਗਾ। ਮੈਨੂੰ ਫੋਨ ਕਰਕੇ ਮੈਂ ਐਸਐਚਓ ਨੂੰ ਕਮੈਂਟ ਕੀਤਾ, ਐਸਐਚਓ ਰਿਸ਼ਵਤ ਖਾਂਦਾ, ਐਸਐਚਓ ਨੇ ਮੈਨੂੰ ਡਰਾਇਆ, ਮੈਂ ਤੇਰੇ ਤੇ ਪਰਚਾ ਦਰਜ ਕਰ ਦੂੰਗਾ, ਮੈਂ ਤੇਰੇ ਤੇ ਪਰਚਾ ਦਰਜ ਕਰ ਦੂੰਗਾ। ਮੈਂ ਐਸਐਸਪੀ ਨੂੰ ਮਿਲ ਕੇ ਆਈ ਅੱਜ, ਅੱਜ ਮੈਂ ਐਸਐਸਪੀ ਨੂੰ ਮਿਲ ਕੇ ਆਈ ਔਰ ਅੱਜ ਇਹਨਾਂ ਨੇ ਮੇਰਾ ਬੰਦਾ ਚੁਕਾਤਾ ਹੈ, ਅੱਜ ਇਹਨਾਂ ਨੇ ਮੇਰਾ ਬੰਦਾ ਚੁਕਾਤਾ ਹੈ।